ਸਮਝ ਨਹੀਂ ਲੱਗਣ ਡਈ ਕਿੱਥੇ ਚਲ ਗਏ ਨੇ। ਚਿੰਤਾ ਹੀ ਲੱਗੀ ਹੈ ਦਿਨੇ ਰਾਤ, ਨਾ ਕਿਤੇ ਫੋਨ ਹੀ ਕੀਤਾ ਵਾ। ਕਿਹੋ ਜਿਹੀ ਲਿਆਂਦੀ ਵਿਆਹ ਕੇ, ਮੇਰੇ ਪੁੱਤ ਨੂੰ ਵੀ ਲੈ ਕੇ ਚਲੀ ਗਈ ਨਾਲ। ਖਰੇ ਕਿੱਥੇ ਲੈ ਗਈ ਆ। ਬੜਾ ਕੰਮ ਖਰਾਬ ਕੀਤਾ ਹੈ ਕੁੜੀ ਨੇ। ਕੀ ਕਰਾਂ ਹੁਣ ਮੈਂ, ਕਿੱਥੇ ਫੋਨ ਕਰਾਂ, ਕਿੱਥੇ ਪੁੱਛਾਂ, ਸਮਝ ਨਹੀਂ ਲੱਗਦੀ ਕਿਸੇ ਗੱਲ ਦੀ ਵੀ। ਕੀ ਕਰਾਂ ਤੇ ਕੀ ਨਾ ਕਰਾਂ। ਗਏ ਹੋ ਤੇ ਤੁਸੀਂ ਫੋਨ ਹੀ ਕਰ ਦਿਓ ਵੀ ਅਸੀਂ ਫਲਾਣੇ ਥਾਂ ਗਏ ਆ, ਤਾਂ ਵੀ ਸਾਨੂੰ ਪਤਾ ਲੱਗ ਜੇ। ਹੁਣ ਅਸੀਂ ਕਿੱਥੇ ਪੁੱਛੀਏ, ਕਿਹਨੂੰ ਫੋਨ ਕਰਕੇ ਪੁੱਛੀਏ? ਬੜਾ ਦੁੱਖ ਦਿੱਤਾ ਇਹ ਕੁੜੀ ਨੇ ਤੇ ਡੋਲਾ ਚੰਗਾ ਲਿਆਂਦਾ ਵਿਆਹ ਕੇ, ਤੇ ਮੇਰਾ ਪੁੱਤ ਵੀ ਲੈ ਕੇ ਨਿਕਲ ਗਈ। ਚਲੋ, ਕੀ ਕਰਨਾ। ਚਿੰਤਾ ਹੀ।
ਬੀਜੀ ਖਾ ਲਈ ਹੈ ਦਵਾਈ ਦੂਈ?
ਦਵਾਈ ਤੇ ਪੁੱਤ ਖਾਧੀ ਆ।
ਹਾਂ।
ਦਵਾਈ ਕਿਹੜੀ ਅਸਰ ਕਰਨ ਡਈ ਆ।
ਕਿਉਂ?
ਗੱਲ ਸੁਣ ਮੇਰੀ, ਉਹ ਜਿਹੜੀ ਛੁੱਟੜ ਵਿਆਹ ਕੇ ਲਿਆਂਦੀ ਆ, ਉਹ ਖਰੇ ਕਿੱਥੇ ਮੁੰਡੇ ਨੂੰ ਲੈ ਕੇ ਨਿਕਲ ਗਈ ਆ।
ਆਹੋ।
ਹੈਂ, ਨਾ ਉਹਦੀ ਕੋਈ ਦੱਸ ਨਾ ਧੁੱਖ ਵੀ ਕਿਹੜੇ ਰਿਸ਼ਤੇਦਾਰ ਕੋ ਗਈ ਆ, ਕਿਹੜੇ ਕੋ ਨਹੀਂ ਗਈ, ਕੋਈ ਸਮਝ ਨਹੀਂ। ਤੂੰ ਹੀ ਕਿਤੇ ਫੋਨ ਫਾਨ ਕਰਕੇ ਪੁੱਤ ਪੁੱਛ।
ਉਹ ਬੀਜੀ ਮੈਂ ਤੇ ਸਾਰੇ ਪਤਾ ਕਰ ਲਿਆ ਈ ਉਹ ਫੋਨ ਫਾਨ ਤੇ। ਉਹ ਸਾਰੇ ਕਹਿੰਦੇ ਵੀ ਸਾਡੇ ਕੋਲ ਤੇ ਆਈ ਨਹੀਂ ਆ।
ਆਹ ਕਿੱਥੇ?
ਮੈਂ ਕਿਹਾ ਯਾਰ ਦੋਵੇਂ ਜੀ ਆ, ਤੇ ਜੇ ਉਹਦੇ ਮੈਂ ਸਾਲੇ ਨੂੰ ਵੀ ਫੋਨ ਕੀਤਾ ਉਹਦੇ ਸਹੁਰੇ, ਉਹ ਕਹਿੰਦਾ ਭਾਈ ਸਾਡੇ ਕੋਲ ਨਹੀਂ ਆਏ। ਮੈਂ ਕਿਹਾ ਯਾਰ ਅੱਜ 2-3 ਦਿਨ ਹੋ ਗਏ ਆ, ਲੱਭਣ ਨਹੀਂ ਡੇ ਪਏ।
ਆਹ ਕਿੱਥੇ ਚਲੇ ਗਏ? ਇਹ ਤੇ ਬੜੀ ਚਿੰਤਾ ਵਾਲੀ ਗੱਲ ਆ ਪੁੱਤ।
ਤੇ ਫੋਨ ਵੀ ਉਹਦਾ ਬੰਦ ਆਈ ਜਾਣ ਡਿਆ ਵਾ, ਜਾਂ ਤੇ ਫੋਨ ਚੱਲਦਾ ਹੋਏ।
ਹਾਂ, ਕੀ ਕਰੀਏ ਹੁਣ?
ਦੋਵਾਂ ਨੇ ਫੋਨ ਬੰਦ ਕੀਤੇ ਆ।
ਲੈ ਤੇ ਪਤਾ ਕਿੱਥੋਂ ਲੱਗਣਾ ਹੁਣ ਸਾਨੂੰ?
ਤੇ ਪਤਾ ਕਿੱਥੋਂ ਲੱਗੂਗਾ ਵੀ ਕਿੱਥੇ ਆ?
ਕੀ ਕਰਾਂਗੇ ਹੁਣ ਦੱਸ? ਬੜੀ ਚਿੰਤਾ ਲੱਗ ਗਈ ਹੈ ਤੇ ਹੁਣ ਨਾ ਤੇ ਰਾਤ ਨੀਂਦ ਆਉਂਦੀ ਆ ਨਾ ਦਿਨੇ, ਵੀ ਕੀ ਬਣਿਆ, ਕਿੱਥੇ ਚਲੀ ਗਈ ਲੈ ਕੇ, ਕੀ ਇਹ ਕੁੜੀ ਨੇ ਕੀਤਾ। ਕਿਤੇ ਉਹ ਨਾ ਗੱਲ ਹੋਏ, ਕਿਤੇ ਉਹਨੂੰ ਵੀ ਕਿਤੇ ਦਵਾਈ ਸ਼ਵਾਈ ਕੋਈ ਦੇ ਕੇ ਤੇ ਉਹ ਕਰ ਛੜਿਆ ਹੋਏ ਕੁਛ, ਜਿੱਦਾਂ ਤੈਨੂੰ ਦਈ ਜਾਂਦੀ ਸੀ, ਤੇਰੀ ਕੀ ਹਾਲਤ ਉਹਨੇ ਕਰ ਦਿੱਤੀ ਸੀ।
ਮੈਨੂੰ ਤਾਂ ਲੱਗਦਾ ਇਦਾਂ ਦਾ ਹੀ ਕੰਮ ਹੋਇਆ ਕੋਈ।
ਆਹ ਹੋਣੀ ਆ ਕੋਈ ਗੱਲ ਜ਼ਰੂਰ, ਨਹੀਂ ਤੇ ਫੋਨ
ਜਿੱਦਾਂ ਉਹਦੀ ਬੁੱਧੀ ਭ੍ਰਿਸ਼ਟ ਕਰ ਛੜੀ ਆ।
ਤੇ ਫੋਨ ਵੀ ਬੰਦ ਕਰ ਛੱਡਿਆ।
ਤੇ ਫੋਨ ਉਹਦਾ ਬੰਦ ਕਰਾਤਾ ਵਾ।
ਬੰਦ ਕਰ ਛੱਡਿਆ ਵੀ ਕੋਈ ਫੋਨ ਕਰੇ ਹੀ ਨਾ ਤੇ ਨਾ ਕੋਈ ਸੁਣੇ। ਦੱਸ, ਆਪਣੇ ਆਦਮੀ ਦੀ ਨੀ ਜਿਹੜੀ ਬਣ ਡਈ, ਉਹਨੇ ਕਿਸੇ ਦੀ ਕਿੱਥੋਂ ਬਣਨਾ ਵਾ? ਕੀ ਕਰਾਂਗੇ?
ਉਹ ਗਲਤੀ ਉਦੋਂ ਸਾਰੀ ਇਹ ਇਹਨਾਂ ਦੀ ਹੋਈ ਦੋਵਾਂ ਦੀ। ਜਦੋਂ ਉਹਦਾ ਭਰਾ ਛੱਡਣ ਆਇਆ ਸੀ ਨਾ, ਉਦੋਂ ਕਹਿੰਦੀਆਂ ਵੀ ਅਸੀਂ ਨੇ ਆ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਇਹਨੂੰ ਜਿੱਥੇ ਮਰਜ਼ੀ ਲੈ ਜਾਓ, ਅਸੀਂ ਨਹੀਂ ਰੱਖਣਾ।
ਬਸ ਬਸ, ਹੱਥ ਜੋੜ ਕੇ ਤੇ ਆਖਦੇ ਵੀ ਲੈ ਜਾਓ ਆਪਣੀ ਭੈਣ ਨੂੰ, ਆਪਣੀ ਧੀ ਨੂੰ, ਸਾਨੂੰ ਨਹੀਂ ਚਾਹੀਦੀ। ਸਾਡੇ ਨਾਲ ਤੇ ਇਹਨੇ ਬੜੀ ਸੋਹਣੀ ਗੱਲ ਕਰ ਛੱਡੀ ਆ, ਸਾਡੇ ਤਾਂ ਲੱਗੀ ਘਰ ਬਰਬਾਦ ਕਰ ਦੇਣਾ। ਅਸੀਂ ਇਹਨੂੰ ਰੱਖ ਕੇ ਕੀ ਕਰਨਾ ਵਾ?
ਜੇ ਉਹਨੇ ਵੇਖਿਆ ਵੀ ਇਦਾਂ ਨਹੀਂ ਹੋਇਆ ਤੇ ਹੁਣ ਮੁੰਡੇ ਨੂੰ ਲੈ ਗਈ ਆ ਕੱਢ ਕੇ।
ਹੁਣ ਉਹਨੂੰ ਕੱਢ ਕੇ ਲੈ ਗਈ ਆ, ਖਰੇ ਕਿੱਥੇ ਲੈ ਕੇ ਚਲੀ ਗਈ ਆ। ਕਿਤੇ ਦੱਸ ਨਹੀਂ, ਕਿਤੇ ਧੁੱਖ ਨਹੀਂ, ਕਿਤੇ ਫੋਨ ਵੀ ਨਹੀਂ ਕਰਕੇ ਦੱਸਿਆ ਵੀ ਅਸੀਂ ਫਲਾਣੇ ਥਾਂ ਗਏ ਆ। ਰਿਸ਼ਤੇਦਾਰਾਂ ਕੋਲ ਵੀ ਕਿਤੇ ਨਹੀਂ ਗਈ।
ਜਾਂ ਤੇ ਰਿਸ਼ਤੇਦਾਰਾਂ ਕੋਲ ਚਲੋ ਹੁੰਦੀ ਤੇ ਦੱਸ ਹੀ ਦੇਣਾ ਸੀ ਉਹਨਾਂ ਨੇ।
ਉਹਨਾਂ ਦਾ ਫੋਨ ਆ ਜਾਣਾ ਸੀ ਵੀ ਅੱਜ 4-5 ਦਿਨ ਹੋ ਗਏ ਆ ਆਇਆਂ ਨੂੰ।
ਆਹ।
ਘਰ ਕੋਈ ਗੱਲਬਾਤ ਨਹੀਂ ਹੋਈ? ਕੋਈ ਗੱਲ ਨਹੀਂ ਏਦਾਂ ਦੀ, ਕਿਸੇ ਰਿਸ਼ਤੇਦਾਰ ਦਾ ਫੋਨ ਨਹੀਂ ਆਉਣ ਡਿਆ ਵੀ ਸਾਡੇ ਕੋਲ ਆਏ ਆ।
ਕੀ ਪਤਾ ਚਲੀ ਕਿੱਥੇ ਗਈ ਆ ਫਿਰ, ਰਿਸ਼ਤੇਦਾਰਾਂ ਕੋਲ ਗਈ ਵੀ ਆ ਕਿ ਨਹੀਂ ਗਈ, ਕੀ ਪਤਾ ਕਿੱਥੇ ਲੈ ਕੇ ਚਲੀ ਗਈ ਆ।
ਉਹ ਮੈਨੂੰ ਤੇ ਇਹ ਡਰ ਆਉਣ ਡਿਆ ਕਿਤੇ ਨਹਿਰੇ ਨੂਹਰੇ ਨਾ ਪੈ ਗਏ ਹੋਣ।
ਇਹ ਵੀ ਸੱਚ ਆ ਭਈ, ਜਿਹੜਾ ਕੋਈ ਫੋਨ ਨਹੀਂ, ਕੋਈ ਕੁਛ ਨਹੀਂ, ਕਿਤੇ ਦੱਸ ਧੋਖੀ ਨਹੀਂ, ਕਿਸੇ ਰਿਸ਼ਤੇਦਾਰ ਕੋਲ ਵੀ ਨਹੀਂ ਗਏ, ਫਿਰ ਹੋਰ ਇਹਦੋਂ ਪਰੇ ਕੀ ਹੋ ਸਕਦਾ? ਕਿਤੇ ਇਹੋ ਹੀ ਨਾ ਚੰਦ ਚੜ੍ਹਾ ਤਾ ਹੋਏ ਇਹਨੇ ਕੰਜਰੀ ਨੇ ਕਹਿ ਕੇ ਉਹਨੂੰ ਵੀ ਆ ਜਾ, ਅਸੀਂ ਇੱਥੇ ਪੈ ਕੇ ਮਰ ਜਾਈਏ।
ਇਹੋ ਗੱਲ ਹੋਈ ਮੈਨੂੰ ਤੇ ਲੱਗਦਾ। ਚੱਲ ਕੋਈ ਗੱਲ ਨਹੀਂ, ਫੇਰ ਵੀ ਕਰਦੇ ਆ ਰਿਸ਼ਤੇਦਾਰਾਂ ਨੂੰ ਫੋਨ ਵੀ ਕਿਤੇ ਤੁਹਾਡੇ ਕੋਲ ਆਏ ਗਏ ਨਹੀਂ ਆ।
ਆਹੋ, ਕਿਤੇ ਤੁਹਾਡੇ ਕੋਲ ਰਹਿ ਕੇ ਗਏ ਹੋਣ ਰਾਤ।
ਜਾਂ ਘੰਟਾ 2 ਘੰਟੇ ਤੁਹਾਡੇ ਕੋਲ ਆਏ ਹੋਣ ਮਿਲਣ ਗਿਲਣ।
ਆਹੋ।
ਪਤਾ ਤੇ ਲੱਗੇ।
ਪਤਾ ਲੱਗੇ। ਚੱਲ ਏਦਾਂ ਹੀ ਕਰ, ਸਾਰੇ ਫੋਨ ਕਰਕੇ ਨਾ ਇੱਕ ਵਾਰੀ ਰਿਸ਼ਤੇਦਾਰਾਂ ਨੂੰ ਤੇ ਪੁੱਛ ਵੀ ਕਿਤੇ ਤੁਹਾਡੇ ਕੋਲ ਆਏ ਸੀ ਮਿਲਣ ਗਿਲਣ ਤੁਹਾਡੇ ਕੋਲ ਘੜੀ ਦੋ ਘੜੀਆਂ ਜਾਂ ਘੰਟਾ ਹੀ।
ਇਹ ਤੇ ਜਿਉਂ ਮੰਮੀ ਵਿਆਹੀ ਆਈ ਆ ਨਾ, ਇਹਨੇ ਵਕਤ ਹੀ ਪਾ ਛੱਡਿਆ।
ਇਹ ਤੇ ਐਸੀ ਪੁੱਠਿਆਂ ਪੈਰਾਂ ਵਾਲੀ ਆਈ ਆ ਸਾਡੇ ਘਰ ਦਾ, ਜਾਣ ਹੀ ਦੇ ਤੂੰ, ਕੀ ਆਖਾਂ ਹੁਣ ਮੈਂ, ਰਹਿਣ ਹੀ ਕੱਖ ਨਹੀਂ ਦਿੱਤਾ ਬੰਦੇ ਨਾਲ ਬੰਦਾ ਨਹੀਂ।
ਇੱਕ ਦਿਨ ਬਹਿ ਕੇ ਅਸੀਂ ਰੋਟੀ ਨਹੀਂ ਖਾਧੀ ਦੋਵਾਂ ਭਰਾਵਾਂ ਨੇ। ਉਹਨੇ ਸਕਾਲੀ ਜਾਂਦੀ ਸੀ, ਏਦਾਂ ਕਰਦੇ, ਏਦਾਂ ਕਰਦੇ ਆ। ਉਦਾਂ ਦਾ ਉਹ ਲਾਈ ਲੱਗ ਹੈਗਾ ਸੀ, ਜਿੱਦਾਂ ਉਹਨੂੰ ਕਹੀ ਜਾਂਦੀ ਸੀ, ਉਦਾਂ ਕਰੀ ਜਾਂਦਾ ਸੀ ਉਹ।
ਮਗਰ ਲੱਗਾ ਸੀ, ਉਹਦੇ ਮਗਰ ਲੱਗ ਗਿਆ।
ਸ਼ਦਾਈ ਤਾਂ ਉਦੋਂ ਕਰਤਾ ਸੀ ਜਦੋਂ ਉਹਨਾਂ ਲਵ ਮੈਰਿਜ ਕਰ ਲਈ ਇਹਨੇ।
ਬਸ ਬਸ। ਨਹੀਂ ਤੇ ਅੱਗੇ ਇਕੱਠੇ ਬਹਿ ਕੇ ਰੋਟੀ ਖਾਣੀ, ਗੱਲਾਂ ਬਾਤਾਂ ਕਰਨੀਆਂ, ਸਲਾਹਾਂ ਕਰਨੀਆਂ। ਜਿਉਂ ਇਹ ਆ ਗਈ ਆ, ਉਦੋਂ ਤੋਂ ਸਭ ਕੁਛ ਹੀ ਹਟ ਗਿਆ। ਹੁਣ ਕਿਤੇ ਬਹਿਣ ਹੀ ਨਹੀਂ ਦਿੱਤਾ ਲਾਗੇ। ਕਰਨਾ ਕੀ ਆ?
ਹੁਣ ਦੁੱਖ ਤੇ ਮੈਨੂੰ ਵੀ ਬੜਾ, ਪਰ ਮੈਂ ਹੁਣ ਕੀ ਕਰਾਂ?
ਬੜੀ ਚਿੰਤਾ ਲੱਗੀ ਆ।
ਹੁਣ ਡੰਗਰ ਵੀ ਸਾਂਭਣੇ ਪੈਂਦੇ ਆ।
ਚੱਲ ਪੁੱਤ, ਇੱਕ ਵਾਰੀ ਫੋਨ ਕਰਕੇ ਸਾਰੇ ਰਿਸ਼ਤੇਦਾਰਾਂ ਨੂੰ ਪੁੱਛ ਲਾ, ਸ਼ਾਇਦ ਕਿਸੇ ਕੋਲ ਗਏ ਹੋਣ ਕਿਤੇ।
ਚੱਲ ਕਰਦਾ ਮੈਂ ਫੋਨ।
ਆਹੋ।
ਕੋਈ ਨਹੀਂ, ਪਾਓ ਲੰਮੇ ਤੁਸੀਂ ਤੇ ਮੈਂ ਕਰਦਾ ਭੂਆ ਹੋਣਾਂ ਨੂੰ, ਮਾਸੀਆਂ ਨੂੰ, ਸਾਰਿਆਂ ਨੂੰ ਫੋਨ ਵੀ ਤੁਹਾਡੇ ਕੋਲ ਨਹੀਂ ਆਏ ਕਿਤੇ।
ਕੀ ਲੰਮਿਆਂ ਪੈਣਾ ਪੁੱਤ, ਚਿੰਤਾ ਹੀ ਉਹ ਦਿਨੇ ਰਾਤ ਖਾਈ ਜਾਂਦੀ ਹੱਡਾਂ ਨੂੰ, ਕਿਹੋ ਜਿਹੀ ਮੇਰੇ ਘਰ ਆ ਗਈ ਏ। ਦੱਸ, ਕਿਤੇ ਹੈ ਇਹਨੂੰ ਇੰਨਾ ਦਿਮਾਗ ਦੇ ਵਿੱਚ ਆਈ ਵੀ ਮੈਂ ਲੈ ਕੇ ਉਹਨੂੰ ਤੁਰ ਪਈ ਆਂ, ਤੇ ਤੂੰ ਮੁੜ ਕੇ ਘਰ ਨੂੰ ਆ ਜਾ, ਜੇ ਗਈ ਗਰਕੀ ਆ ਕਿਤੇ, ਤੇ ਆ ਜਾ ਮੁੜ ਕੇ ਘਰ ਨੂੰ, ਉਹਨੂੰ ਘਰ ਤੇ ਮੁੰਡੇ ਨੂੰ ਤੇ ਘਰ ਪਹੁੰਚਾ। ਨਾ ਜੀ, ਇਹ ਬੁੱਢੀ ਬਹੁਤ ਔਂਤਰ ਨਿਕਲੀ ਐ, ਇਹਨੇ ਤੇ ਮੇਰੇ ਘਰ ਦਾ ਕੰਮ ਹੀ ਖਰਾਬ ਕਰ ਛੱਡਿਆ। ਰਹਿੰਦਾ ਖੂੰਹਦਾ ਪੁੱਤ ਨੂੰ ਮੇਰੇ ਨੂੰ ਵੀ ਲੈ ਕੇ ਨਿਕਲ ਗਈ। ਕੀ ਕਰਾਂ ਹੁਣ ਮੈਂ? ਮੈਨੂੰ ਤੇ ਨਾ ਰਾਤ ਨੀਂਦ ਆਉਂਦੀ ਆ, ਨਾ ਦਿਨੇ ਆਉਂਦੀ ਆ, ਵੀ ਮੈਂ ਹੁਣ ਕਿੱਥੋਂ ਲੱਭ ਕੇ ਲਿਆਵਾਂ।
ਕੰਮ ਕੁੰਮ ਕੀ ਕਰਨਾ ਵਾ, ਧਿਆਨ ਤੇ ਉਸੇ ਪਾਸੇ ਲੱਗਾ ਰਹਿੰਦਾ ਕਿ ਇਹ ਕੀ ਬਣਿਆ।
ਰਮਨ।
ਆ ਜਾਓ ਮੰਮੀ।
ਝਾੜੂ ਲਾਉਣ ਡਈ ਆ?
ਝਾੜੂ ਲਾਉਣ ਡਈ ਆ।
ਝਾੜੂ ਤੇ ਲਾਉਣ ਡਈ ਆ, ਤੇ ਕਿਤੇ ਜੀਵਨ ਨੂੰ ਫੋਨ ਕਰਨਾ ਸੀ, ਉਹ ਆ ਜਾਂਦੀ ਸਾਡੇ ਲਾਗੇ।
ਮੰਮੀ, ਮੈਂ ਫੋਨ ਕੀਤਾ ਸੀਗਾ, ਕਹਿੰਦੀ ਕੋਈ ਗੱਲ ਨਹੀਂ, ਮੈਂ ਨਾ ਰੋਟੀ ਪਾਣੀ ਪਕਾ ਕੇ ਨਾ ਉਹਨਾਂ ਦਾ ਤੇ ਮੈਂ ਆ ਜਾਨੀ ਆ। ਤੁਸੀਂ ਹੁਣ ਹੌਸਲਾ ਰੱਖੋ, ਦਵਾਈ ਦੂਈ ਖਾਓ, ਕੋਈ ਗੱਲ ਨਹੀਂ।
ਦਵਾਈ ਧੀਏ ਕੀ ਖਾਵਾਂ ਤੇ ਕੀ ਹੌਸਲਾ ਕਰਾਂ, ਹੌਸਲੇ ਵਾਲੀ ਕੋਈ ਗੱਲ ਮੈਨੂੰ ਲੱਭਣ ਨਹੀਂ ਡਈ।
ਇਹ ਜਨਾਨੀ ਜਿਹੜੀ ਆ ਤੇ ਬੰਦੇ ਖਾਣੀ ਆ। ਪਹਿਲਾਂ ਵੇਖ ਲੋ ਵੱਡੇ ਨਾਲ ਕੀ ਕੀਤਾ।
ਆਹ।
ਤੇ ਜੇ ਅਸੀਂ ਘਰ ਰੱਖ ਹੀ ਲਿਆ, ਹੁਣ ਜੱਗੋਂ ਤੇਰਵੀਂ ਫੇਰ ਕਰਤੀ, ਹੁਣ ਉਹਨੂੰ ਹੀ ਲੈ ਕੇ ਨਿਕਲ ਗਈ ਆ।
ਹੁਣ ਪਤਾ ਹੀ ਨਹੀਂ ਕੋਈ ਹੈ ਵੀ ਆ ਕਿੱਥੇ ਤੇ ਕਿੱਥੇ ਨਹੀਂ, ਕੀ ਪਤਾ ਕਿਤੇ ਹੈਗੇ ਵੀ ਆ ਕਿ ਨਹੀਂ ਹੈਗੇ। ਹੁਣ ਤੇ ਮੈਨੂੰ ਤੇ ਇਹ ਵੀ ਨਹੀਂ ਸਮਝ ਲੱਗਣ ਡਈ।
ਚੱਲ ਕੋਈ ਨਹੀਂ, ਤੁਸੀਂ ਦਿਲ ਨਾ ਛੋਟਾ ਨਾ ਕਰੋ ਮੰਮੀ। ਅਜੇ ਇੰਨਾ ਸ਼ੁਕਰ ਵਾ ਤੁਸੀਂ ਪੈਲੀ ਬੰਨਾ ਨਾਂ ਨਹੀਂ ਕੀਤਾ। ਜੇ ਕਿਤੇ ਪੈਲੀ ਪੁਲੀ ਉਹਦੇ ਨਾਂ ਕਰ ਦਿੰਦੇ ਨਾ, ਉਹਨੇ ਪੈਲੀ ਆਪਣੇ ਨਾਂ ਕਰਾ ਕੇ ਤੇ ਉਹਦੇ ਗਲਾਂ 'ਚ ਗੂਠ ਦੇਣਾ ਸੀ ਵੀ ਚੱਲ ਤੂੰ ਗਾਂਹ ਜਾਂਦਾ ਬਣ।
ਬਸ, ਬਸ, ਬਸ।
ਉਹ ਆਈ ਆ ਖਾਣ ਪੀਣ ਵਾਸਤੇ, ਉਹਨੇ ਆਪਣਾ ਘਰ ਨਹੀਂ ਬਣਾਇਆ ਵੀ ਮੇਰਾ ਘਰ ਵਾ ਤੇ ਘਰ ਬਣਾ ਕੇ ਮੈਂ ਬਵਾਂ।
ਖਾਣ ਪੀਣ ਹੀ ਆਈ ਆ ਉਹ, ਉਹਨੂੰ ਨਹੀਂ ਕੋਈ ਘਰ ਘੁਰ ਦਾ ਹੈਗਾ।
ਤੇ ਨਾ ਜਾ ਕੇ ਉਦੋਂ ਪੇਕੇ ਦੱਸਿਆ ਵੀ ਕੀ ਕਰਤੂਤਾਂ ਕਰਕੇ ਆਈ ਆ। ਹੁਣ ਮੈਂ ਫੋਨ ਤੇ ਉਹਦੀ ਭਰਜਾਈ ਨੂੰ ਕੀਤਾ ਸੀਗਾ, ਪਰ ਮੁੜ ਕੇ ਉਹਦਾ ਫੋਨ ਨਹੀਂ ਗਾ ਆਇਆ। ਮੇਰਾ ਤੇ ਇਰਾਦਾ ਇੱਕ ਵਾਰ ਫੇਰ ਫੋਨ ਕਰਕੇ ਨਾ ਤੇ ਉਹਦੇ ਨਾਲ ਗੱਲ ਕਰਾਂ।
ਆਹੋ, ਨਹੀਂ ਕਰਨੀ ਚਾਹੀਦੀ
ਵੀ ਜੇ ਤੈਨੂੰ ਫੋਨ ਆਇਆ ਵਾ ਜਾਂ ਤੈਨੂੰ ਪਤਾ ਵਾ ਕਿੱਥੇ ਆ ਤੇ ਮੈਨੂੰ ਮਾੜਾ ਮੋਟਾ ਤੇ ਦੱਸ, ਅਸੀਂ ਉੱਥੋਂ ਜਾ ਕੇ ਇਹਨਾਂ ਨੂੰ ਲੈ ਆਉਂਦੇ ਆ।
ਲੈ ਆਉਂਦੇ ਆ। ਆਹੋ, ਦੱਸੇ ਤੇ ਸਹੀ ਕੋਈ ਸਾਨੂੰ, ਹੁਣ ਤਾਂ ਪਤਾ ਹੀ ਨਹੀਂ ਲੱਗਣ ਡਿਆ ਵੀ ਕਿੱਥੇ ਚਲ ਗਏ ਤੇ ਕਿੱਥੇ ਨਹੀਂ। ਨਾ ਕੋਈ ਰਿਸ਼ਤੇਦਾਰ ਦੱਸਣ ਡਿਆ ਵਾ ਵੀ ਸਾਡੇ ਕੋਲ ਆਏ ਆ। ਜਿਹਨੂੰ ਪੁੱਛਣੇ ਆਂਦਾ ਇੱਥੇ ਨਹੀਂ ਆਏ, ਜਿਹਨੂੰ ਪੁੱਛਣੇ ਆਂਦਾ ਇੱਥੇ ਨਹੀਂ ਆਏ, ਕਿੱਥੇ ਚਲੇ ਗਏ?
ਮੰਮੀ, ਰਿਸ਼ਤੇਦਾਰਾਂ ਕੋਲ ਗਏ ਹੋਣ ਨਾ ਤੇ ਫੇਰ ਰਿਸ਼ਤੇਦਾਰ ਦੱਸਣ। ਸਾਡੇ ਰਿਸ਼ਤੇਦਾਰਾਂ ਕੋਲ ਤਾਂ ਉਹਨੇ ਜਾਣਾ ਨਹੀਂ ਚੰਡਾਲ ਨੇ ਕਦੀ ਵੀ।
ਨਹੀਂ ਨਹੀਂ, ਮੁਸ਼ਕਲ, ਕੀ ਪਤਾ ਕਿੱਥੇ ਲੈ ਕੇ ਨਿਕਲ ਗਈ ਆ ਉਹਨੂੰ।
ਮੈਨੂੰ ਤੇ ਇਹ ਆ ਵੀ ਮੰਮੀ ਆੜ੍ਹਤੀਏ ਕੋਲ ਪੈਸਾ ਧੇਲਾ ਨਾ ਲੈ ਗਿਆ ਹੋਵੇ। ਮੈਂ ਤਾਂ ਡਰਦੀ ਇਹਨਾਂ ਨੂੰ ਵੀ ਨਹੀਂ ਕਹਿਣ ਡਈ ਵੀ ਪਤਾ ਕਰੋ, ਇਹਨਾਂ ਨੇ ਕਹਿਣਾ ਵਾ ਉਹ ਚਲ ਗਿਆ ਤੇ ਤੈਨੂੰ ਪੈਸਿਆਂ ਦੀ ਪਈ ਆ, ਗੱਲ ਪੈਸਿਆਂ ਦੀ ਨੀ ਗੀ।
ਨਹੀਂ ਨਹੀਂ, ਉਹ ਧੀਏ ਪੁੱਛਣਾ, ਤੇਰੇ ਵਾਲੀ ਗੱਲ ਠੀਕ ਵਾ, ਪੁੱਛਣਾ ਚਾਹੀਦਾ ਵੀ ਭਲਾ ਕਿਤੇ ਖੜੇ ਤੇ ਨਹੀਂ ਪੈਸੇ ਪੂਸੇ ਉੱਥੋਂ ਆੜ੍ਹਤੀਏ।
ਹੁਣ ਜਿਹੜਾ ਸੋਨਾ ਵਾ ਕੀਤਾ ਉਹ ਵੀ ਵੇਚ ਨਹੀਂ ਲਿਆ, ਮੁੜ ਕੇ ਘਰ ਦੂਜਿਆਂ ਦਾ ਨਾਂ ਲਾਉਂਦੀ ਫਿਰਦੀ ਸੀ। ਆਹ ਵੇਖ ਲਓ ਇਹਦੇ ਕੰਮ ਦੇ ਨਤੀਜੇ ਵੀ ਕੀ ਕਰਦੀ ਫਿਰਨ ਡਈ ਆ। ਇਹਨੇ ਤਾਂ ਘਰ ਬਣਾਇਆ ਹੀ ਨਾ ਜਿੱਦਣ ਦੀ ਆਈ ਆ।
ਨਹੀਂ ਨਹੀਂ, ਉਹਨੇ ਘਰ ਨੂੰ ਘਰ ਹੀ ਨਹੀਂ ਸਮਝਿਆ। ਘਰ ਨੂੰ ਘਰ ਸਮਝਦੀ ਤੇ ਏਦਾਂ ਨਾ ਹੀ ਕਰਦੀ।
ਤੇ ਜੇ ਇਹੋ ਕਰਤੂਤ ਕਰਨੀ ਸੀ ਤੇ ਪੇਕੇ ਬੈਠੀ ਰਹਿੰਦੀ, ਨਾ ਆਉਂਦੀ ਇੱਥੇ। ਚੱਲ ਮੁੰਡਾ ਤੇ ਇੱਥੇ ਰਹਿੰਦਾ।
ਆਹੋ, ਚਲੋ ਸਾਡਾ ਮੁੰਡਾ ਤੇ ਘਰ ਹੁੰਦਾ, ਨਾ ਆਉਂਦੀ ਰਹਿੰਦੀ ਉੱਥੇ ਹੀ। ਅਸੀਂ ਕੀ ਕਰਨਾ ਸੀ ਇਹਨੂੰ ਡੋਲੇ ਨੂੰ ਲਿਆ ਕੇ, ਜੇ ਇਹਨੇ ਸਾਡੇ ਨਾਲ ਏਦਾਂ ਹੀ ਕਰਨੀ ਸੀ ਤੇ।
ਮੰਮੀ, ਸਿਆਣੇ ਸੱਚ ਹੀ ਕਹਿੰਦੇ ਆ ਨਾ ਵੀ ਰਿਸ਼ਤੇਦਾਰੀ ਵਿੱਚ ਰਿਸ਼ਤਾ ਕਰਨਾ ਚਾਹੀਦਾ ਵਾ, ਨਾਲੇ ਬੰਦੇ ਖਾਨਦਾਨ ਹੋਣੇ ਚਾਹੀਦੇ ਆ। ਹੁਣ ਕੀ ਪਤਾ ਕਿੱਦਾਂ ਦੇ ਹੈਗੇ ਤੇ ਕਿੱਦਾਂ ਦੇ ਨਹੀਂ, ਅਸੀਂ ਕਿਹੜਾ ਉੱਥੇ ਜਾ ਕੇ ਵੇਖਿਆ ਵਾ।
ਓਬੜ ਥਾਂ, ਕੀ ਪਤਾ ਧੀਏ ਕਿਹੋ ਜਿਹੇ ਹੈ ਤੇ ਕਿਹੋ ਜਿਹੇ ਨਹੀਂ ਹੈਗੇ, ਸਾਨੂੰ ਕੀ ਪਤਾ।
ਇਹੋ ਜਿਹੀਆਂ ਹੱਥਾਂ ਨਾਲ ਲਾਉਂਦੀਆਂ ਤੇ ਪੈਰਾਂ ਨਾਲ ਭਜਾਉਂਦੀਆਂ ਵਾ, ਕਈ ਕੁਝ ਕਰਦੀਆਂ ਹੁੰਦੀਆਂ। ਰੋਜ਼ ਫੋਨਾਂ ਤੇ ਟੀਵੀ ਤੇ ਖਬਰਾਂ ਕਿੱਦਾਂ ਦੀਆਂ ਆਉਣ ਡਈਆਂ ਵਾ, ਉਹ ਵੇਖ ਵੇਖ ਕੇ ਡਰ ਲੱਗਦਾ ਵਾ।
ਡਰ ਆਉਂਦਾ, ਡਰ, ਸੱਚੀ ਗੱਲ ਆ, ਸਮਾਂ ਨਹੀਂ ਚੰਗਾ।
ਪਰ ਤੁਸੀਂ ਫਿਕਰ ਨਾ ਕਰੋ, ਤੁਸੀਂ ਦਵਾਈ ਦੂਈ ਖਾਓ ਮੰਮੀ। ਇੱਕ ਤੇ ਉਹਨਾਂ ਨਾਲ ਆਹ ਕੰਮ ਆ ਵੀ ਉਹ ਨਹੀਂ ਲੱਭਣ ਡਏ ਤੇ ਉੱਤੋਂ ਤੁਸੀਂ ਬਿਮਾਰ ਹੋ ਗਏ ਤੇ ਕੀ ਕਰਨਾ ਵਾ? ਹੁਣ ਹੌਸਲਾ ਰੱਖਣਾ ਪੈਣਾ ਵਾ।
ਕੀ ਕਰਾਂ ਧੀਏ, ਮੈਨੂੰ ਸਮਝ ਨਹੀਂ ਲੱਗਣ ਡਈ, ਕੀ ਹੌਸਲਾ ਰੱਖਾਂ ਮੈਂ? ਕੋਈ ਗੱਲ ਦਾ ਪਤਾ ਲੱਗੇ ਤੇ ਤਾਂ ਹੀ ਆ ਨਾ ਕਿਸੇ ਪਾਸੇ, ਫੇਰ ਹੀ ਹੌਸਲਾ ਹੋਏ, ਏਦਾਂ ਕਿੱਦਾਂ ਹੌਸਲਾ ਹੋਵੇ?
ਕੋਈ ਗੱਲ ਨਹੀਂ, ਨਹੀਂ ਤੇ ਮੈਂ ਇਹਨਾਂ ਨੂੰ ਕਹਿੰਨੀ ਆ ਵੀ ਜਾਓ ਹਾਂ ਲਾਗੇ ਲਾਗੇ ਭੂਆ ਤੇ ਮਾਸੀ ਜਿਹੜੀ ਲਾਗੇ ਆ, ਉਹਨਾਂ ਕੋਲ ਪਤਾ ਕਰਕੇ ਆਓ।
ਆਹੋ, ਫਿਰ ਕਰਨਾ ਹੀ ਪੈਣਾ, ਫਿਰ ਵਿਚਾਰੇ ਨੂੰ ਇਹਨੂੰ ਕਹਿਣਾ ਪੈਣਾ, ਹੋਰ ਕਿਹਨੇ ਜਾਣਾ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਜੇ ਕੋਈ ਪੁੱਛੂ ਤੇ ਕਿਸੇ ਨੂੰ ਕੀ ਦੱਸਾਂਗੇ ਵੀ ਆਹ ਕਰਤੂਤ ਕੀਤੀ ਇਹਨੇ, ਤੇ ਲੋਕਾਂ ਨੇ ਕਹਿਣਾ ਤੁਸੀਂ ਅੰਨੇ ਸੀ ਜਦੋਂ ਇਹ ਲੈ ਕੇ ਆਇਆ ਸੀਗਾ, ਉਦੋਂ ਉਹਨੂੰ ਪੇਕੇ ਵਾੜ ਦਿਓ। ਪਰ ਪੇਕੇ ਕੀ ਵਾੜਦੇ, ਉਦੋਂ ਤਾਂ ਆਂਦਾ ਸੀ ਮੈਂ ਮਰ ਹੀ ਚੱਲਿਆ, ਇਹ ਤੋਂ ਬਿਨਾਂ ਮੇਰਾ ਰਹਿ ਹੀ ਨਹੀਂ ਹੋਣਾ।
ਸ਼ਰਾਬਾਂ ਪੀਣ ਡੈ ਪਿਆ ਸੀ, ਕੀ ਹਾਲਤ ਕਰਨ ਡੈ ਪਿਆ ਸੀ, ਮੇਰਾ ਘਰ ਉੱਜੜ ਗਿਆ, ਮੇਰਾ ਫਲਾਣ ਹੋ ਗਿਆ, ਢੀਂਗ ਹੋ ਗਿਆ। ਕੀ ਕਰੀਏ, ਅਸੀਂ ਤੇ ਸਾਰੇ ਪਾਸੇ ਫਸ ਗਏ ਧੀਏ।
ਮੰਮੀ, ਸ਼ਰਾਬ ਵੀ ਉਹ ਏਦਾਂ ਨਹੀਂ ਪੀਣ ਲੱਗਾ, ਕੀ ਪਤਾ ਉਹਨੂੰ ਕੀ ਦਿੱਤਾ ਵਾ ਤੇ ਕੀ ਕਰਦੀ ਰਹੀ ਆ। ਮੈਨੂੰ ਤਾਂ ਲੱਗਦਾ ਵਾ ਉਹਨੂੰ ਬਾਬਿਆਂ ਬੂਬਿਆਂ ਦਾ ਵੀ ਚਸਕਾ ਹੈਗਾ, ਕਦੇ ਉੱਥੇ ਚਲ ਜਾ ਤੇ ਕਦੇ ਉੱਥੇ ਚਲ ਜਾ। ਆਪਣੇ ਗਲ ਵਿੱਚ ਨਹੀਂ ਵੇਖਿਆ ਧਾਗੇ ਧੁਗੇ ਪਾਏ ਆ। ਅਸੀਂ ਤੇ ਇਹੋ ਜਿਹੇ ਕੰਮਾਂ ਦੇ ਰਾਹ ਨਹੀਂ ਜਾਂਦੇ।
ਹੋ ਸਕਦਾ ਇਹ ਵੀ ਗੱਲ।
ਮਹਾਰਾਜ ਦੇ ਘਰ ਜਾਓ ਤੇ ਮੱਥਾ ਟੇਕੋ ਤਾਂ ਉੱਥੋਂ ਸਭ ਕੁਝ ਮਿਲਦਾ ਵਾ।
ਸਭ ਕੁਛ ਦਿੰਦਾ ਮਹਾਰਾਜ, ਉਹਦੇ ਘਰ 'ਚ ਕੋਈ ਘਾਟਾ ਵਾ? ਧਾਗਿਆਂ ਤਵੀਤਾਂ ਵਾਲਿਆਂ ਨੇ ਕੀ ਦੇਣਾ, ਉਹਨਾਂ ਕੋਲ ਕੀ ਆ? ਉਹ ਤੇ ਠੱਗ ਬੈਠੇ ਨੇ।
ਦੇਣਾ ਤੇ ਹੈ ਨਹੀਂ, ਪਰ ਕਿਸੇ ਦਾ ਤੇ ਬੇੜਾ ਗਰਕ ਕਰ ਦੇਣਾ ਨਾ।
ਆਹੋ, ਇਹ ਤੇ ਗੱਲ ਹੈਗੀ ਆ।
ਕੀ ਪਤਾ ਹੁਣ ਕੀ ਕਰਦੀ ਫਿਰਦੀ ਆ।
ਕੀ ਪਤਾ ਉਹਨੂੰ ਵੀ ਕੀ ਖਵਾਲ ਛੱਡਿਆ ਇਹਨੇ।
ਖਵਾਲਿਆ ਹੀ ਆ ਮੰਮੀ ਕੁਝ।
ਕੋਈ ਪਤਾ ਨਹੀਂ।
ਪਹਿਲਾਂ ਵੱਡੇ ਦਾ ਘੁੱਟ ਭਰਨ ਲੱਗੀ ਤੇ ਹੁਣ ਨਿੱਕੇ ਦਾ ਭਰਤਾ ਵਾ।
ਮੈਨੂੰ ਆਪਣੇ ਬੰਦੇ ਦਾ ਵੀ ਨਹੀਂ ਫਿਕਰ ਵੀ ਮੈਂ ਆਪਣੇ ਆਦਮੀ ਨੂੰ ਰੱਖਾਂ ਚੱਜ ਨਾਲ, ਫੇਰ ਕਿਸੇ ਦੀ ਕੀ ਬਣਨਾ ਇਹਨੇ।
ਨਹੀਂ ਮੰਮੀ, ਇਹੋ ਜਿਹਿਆਂ ਨੂੰ ਕੋਈ ਲੋਹ ਲਿਹਾਜ਼ ਨਹੀਂ ਹੁੰਦਾ, ਕੋਈ ਸ਼ਰਮ ਹਯਾ ਨਹੀਂ ਹੁੰਦਾ। ਪਿੱਛੇ ਨਾ ਮਾਂ ਪਿਓ ਹੋਵੇ ਤੇ ਜਾ ਕੇ ਦੱਸਣ ਵਾਲੇ ਬਣੀਏ ਵੀ ਏਦਾਂ ਤੁਹਾਡੀ ਧੀ ਕਰਦੀ, ਦੱਸਣਾ ਵੀ ਕਿਹਨੂੰ ਆ।
ਆਹੋ, ਚਲੋ ਕੋਈ ਗੱਲ ਨਹੀਂ, ਫਿਰ ਹੁਣ ਦੱਸਣਾ ਕਿਹਨੂੰ ਆ ਧੀਏ, ਹੁਣ ਸਬਰ ਸੰਤੋਖ ਹੀ ਆ, ਵੇਖਦੇ ਆ ਮੁੰਡੇ ਨੂੰ ਘਲਾਉਂਦੇ ਆ।
ਤੁਸੀਂ ਬਹੋ ਉੱਥੇ ਅੰਦਰ ਤੇ ਮੈਂ ਆ ਗਈ ਜੇ, ਥੋੜਾ ਜਿਹਾ ਝਾੜੂ ਰਹਿ ਗਿਆ ਵਾ।
ਚੰਗਾ ਪੁੱਤ, ਮਾਰ ਕੇ ਤੇ ਆ ਜਾ।
ਮੈਨੂੰ ਤਾਂ ਮਾਤਾ ਦਾ ਫਿਕਰ ਲੱਗਾ ਵਾ, ਦਿਨੋਂ ਦਿਨ ਇਹ ਠਾਹ ਨੂੰ ਜਾਣ ਡਈ ਆ। ਫੇਰ ਵੀ ਪੁੱਤ ਵਾ, ਜੰਮਿਆ ਪਾਲਿਆ ਵਾ, ਤੇ ਹੁਣ ਨਾ ਸਮਝ ਨਹੀਂ ਆਉਣ ਡਈ ਵੀ ਕੀ ਕਰੀਏ, ਅਸੀਂ ਵੀ ਜਾ ਕੇ ਉਹਨੂੰ ਕਿੱਥੋਂ ਲੱਭ ਲਿਆਈਏ। ਇਹ ਜਨਾਨੀ ਨੇ ਤਾਂ ਹੱਦ ਹੀ ਕਰਤੀ ਆ, ਇੱਕ ਦਿਨ ਗਏ, ਦੋ ਦਿਨ ਗਏ, ਤੁਸੀਂ ਘਰ ਨੂੰ ਆ ਜਾਓ। ਮੈਨੂੰ ਨਹੀਂ ਲੱਗਦਾ ਵੀ ਉਹਨੂੰ ਰਹਿਣ ਦਿੱਤਾ ਹੋਊਗਾ। ਸੋਨਾ ਸਾਨਾ ਵੇਚ ਵਾਚ ਕੇ ਆਪ ਭਾਵੇਂ ਉਹ ਤੋਂ ਵੀ ਗਾਂਹ ਕਿਤੇ ਨਿਕਲ ਗਈ ਹੋਵੇ, ਹੈ ਤੇ ਕੰਮ ਉਹਦੇ ਇਦਾਂ ਦੇ ਹੀ।
ਚੱਲ ਪੱਠੇ ਪੁੱਠੇ ਪੈ ਗਏ ਆ।
ਮੇਰੀ ਗੱਲ ਸੁਣੋ, ਤੁਸੀਂ ਤਾਂ ਡੰਗਰਾਂ ਵਾਲੇ ਪੱਠੇ ਪਾਉਂਦੇ ਫਿਰਨ ਡਏ ਜੇ। ਮੰਮੀ ਠੀਕ ਨਹੀਂ ਆ, ਮੇਰਾ ਇਰਾਦਾ ਮਾਤਾ ਬਿਮਾਰ ਨਾ ਹੋ ਜਾਏ, ਜਾ ਕੇ ਉਹਨੂੰ ਦਵਾਈ ਦਾਰੂ ਲਿਆ ਦਿਓ ਚੈੱਕ ਕਰਾ ਕੇ।
ਹੁਣ ਕੀ ਹੋਇਆ ਵਾ?
ਹੋਣਾ ਕੀ ਆ, ਭਰਾ ਜਿਹੜਾ ਲੱਖੂ ਆ, ਉਹਦੀ ਟੈਨਸ਼ਨ ਲੈਣ ਡਈ ਜੇ ਤੇ ਬਿਮਾਰ ਪਈ ਆ। ਮੈਨੂੰ ਇਹ ਆ ਜ਼ਿਆਦਾ ਹੋ ਗਈ ਨਾ ਤਾਂ ਕੀ ਕਰਾਂਗੇ ਆਪਾਂ? ਬਿਪਤਾ ਸਾਡੇ ਭਾਅ ਦੀ ਪੈਣੀ ਆ, ਦਵਾਈ ਲਿਆ ਦਿਓ। ਉਹ ਤੇ ਨਖੱਤੀ ਨੇ ਜਿਹੜਾ ਕੰਮ ਕਰਨਾ ਸੀ ਕਰਕੇ ਚਲ ਗਈ ਆ।
ਰਮਨ, ਤੈਨੂੰ ਇਸ ਗੱਲ ਦਾ ਪਤਾ ਵਾ, ਹੁਣ ਪੱਠਾ ਦੱਥਾ ਹੀ ਵੇਖਣਾ ਪੈਂਦਾ ਵਾ। ਮੈਨੂੰ ਇਹੋ ਕੰਮ ਥੋੜਾ ਵਾ, ਜਾਂ ਤੇ ਮੈਨੂੰ ਦੱਸ ਕੇ ਗਏ ਹੋਣ ਤੇ ਜਾ ਕੇ ਮੈਂ ਉੱਥੋਂ ਲੈ ਆਵਾਂ। ਕੀ ਪਤਾ ਕਿੱਥੇ ਚਲ ਗਏ ਤੇ ਕਿੱਥੇ ਨਹੀਂ ਉਹ।
ਉਹ ਨਾ 12 ਪੱਤਨ ਤਰੀ ਆ ਉਹ ਜਨਾਨੀ, ਜਿਹੜੀਆਂ ਤੇ ਅੱਖਾਂ ਨੱਚਦੀਆਂ ਵਾ। ਜਾ ਕੇ ਪਟਵਾਰੀ ਕੋਲ ਤੇ ਪਤਾ ਕਰਕੇ ਆਓ ਵੀ ਪੈਲੀ ਦਾ ਨਹੀਂ ਕੁਛ ਕੀਤਾ, ਤਾਂ ਤੇ ਨਹੀਂ ਉਹਨੂੰ ਖੜਿਆ ਕਿਤੇ। ਉਹਨੂੰ ਭਾਵੇਂ ਕਿ ਖੂਹ ਖਾਤੇ ਧੱਕਾ ਦੇ ਦੇ ਤੇ ਆਪ ਨਖੱਤੀ ਮਾਲਕ ਬਣ ਕੇ ਬਹਿ ਜੇ, ਹੈ ਵੀ ਕੰਮ ਏਦਾਂ ਦਾ ਜੇ।
ਗੱਲ ਤੇ ਰਮਨ ਤੇਰੀ ਸਹੀ ਆ, ਕਿਤੇ ਪੈਲੀ ਪੂਲੀ ਨਾ ਲਿਖਾ ਲਈ ਹੋਏ ਉਹਦੇ ਕੋਲ ਤੇ ਉਹਨੂੰ ਧੱਕਾ ਧੁੱਕਾ ਦੇ ਦਿੱਤਾ ਹੋਏ।
ਮੈਨੂੰ ਤਾਂ ਏਦਾਂ ਦੀ ਗੱਲ ਲੱਗਦੀ ਆ, ਹੋਰ ਖਾਲੀ ਹੱਥੀਂ ਨਹੀਂ ਘਰੋਂ ਚਲ ਗਏ ਵੀ ਖਾਲੀ ਹੱਥ ਲੈ ਕੇ ਘਰੋਂ ਚਲ ਗਏ ਆ ਵੀ ਕੋਈ ਗੱਲ ਨਹੀਂ, ਅਕਸਰ ਰਹਿਣਾ ਵਾ, ਰੋਟੀ ਪਾਣੀ ਖਾਣਾ ਵਾ, ਪੈਸਾ ਧੇਲਾ ਚਾਹੀਦਾ ਵਾ।
ਅਜੇ ਤੇ ਆੜ੍ਹਤੀਏ ਕੋਲ ਵੀ ਪਤਾ ਕਰਨਾ ਪੈਣਾ ਵਾ ਵੀ ਕਿਤੇ ਪੈਸਾ ਤੇਰੇ ਕੋਲ ਤੇ ਨਹੀਂ ਫੜਿਆ ਇਹਨੇ ਕੋਈ।
ਤੁਹਾਨੂੰ ਮੈਂ ਉਦਣ ਕਿਹਾ ਸੀ ਨਾ, ਤੇ ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਸੀ ਵੀ ਉਹ ਕਿੱਥੋਂ ਪੈਸੇ ਲੈ ਗਿਆ ਹੋਊਗਾ, ਉਹ ਆ ਜੇ ਆ। ਜੇ ਉਹ ਸੋਨਾ ਕੱਢ ਸਕਦੀ ਆ, ਉਹ ਵੀ ਵੇਖ ਲਓ ਮੇਰਾ ਨਾਂ ਲਾਤਾ ਵੀ ਇਹਨੇ ਸੋਨਾ ਕੱਢ ਲਿਆ ਵਾ। ਤੇ ਹੁਣ ਤੁਸੀਂ ਦੱਸੋ ਵੀ ਨਤੀਜਾ ਕੀ ਨਿਕਲਣ ਡਿਆ ਵਾ? ਮੈਂ ਕੱਢਿਆ ਸੋਨਾ? ਹੁਣ ਸਾਹਮਣੇ ਸਾਰੀਆਂ ਗੱਲਾਂ ਆ ਈ ਗਈਆਂ ਨਾ।
ਉਹ ਸੋਨਾ ਉਹਨੇ ਆਪ ਕੱਢ ਕੇ ਨਾ ਤੇ ਖਲਾਰਾ ਪਾ ਕੇ ਤੇ ਨਾਂ ਲਾਤਾ ਵਾ ਤੁਹਾਡਾ ਵੀ ਰਮਨ ਨੇ ਕੱਢ ਲਿਆ ਤੇ ਫਲਾਣੇ ਨੇ ਕੱਢ ਲਿਆ। ਜਦੋਂ ਤੂੰ ਕੱਢਦਿਆਂ ਨਹੀਂ ਕਿਸੇ ਨੂੰ ਵੇਖਿਆ ਤੇ ਤੈਨੂੰ ਸੁਪਨਾ ਆਉਂਦਾ ਵੀ ਫਲਾਣੇ ਨੇ ਕੱਢ ਲਿਆ।
ਆਹ ਜਿਹੜਾ ਪੜ੍ਹਾਈ ਤੇ ਖਰਚਾ ਲਾਇਆ ਨਾ, ਉਹ ਤਾਂ ਖੂਹ ਚ ਪਾਤਾ। ਇਹਦੇ ਨਾਲੋਂ ਤੈਨੂੰ ਨਾ ਹੀ ਪੜ੍ਹਾਉਂਦੇ, ਅਨਪੜ੍ਹ ਹੀ ਹੁੰਦਾ, ਘਰ ਬੈਠਾ ਰਹਿੰਦਾ।
ਆਹੋ, ਪੱਠੇ ਦੱਥੇ ਤੇ ਪਾਉਂਦਾ।
ਆਹ, ਉੱਥੇ ਜਾ ਕੇ ਤੇ ਅੰਤਰਾ ਉਹਨਾਂ ਸਿਆਪਾ ਪਾ ਲਿਆ, ਉਹਨੂੰ ਲੈ ਆਇਆ ਵਾ ਤੇ ਨਾ ਕਿਤੇ ਡੰਗਰ ਵੱਛੇ ਦਾ ਤੇ ਨਾ ਪੈਲੀ ਬੰਨੇ ਦਾ। ਉਹ ਤੁਹਾਨੂੰ ਏਦਾਂ ਏਦਾਂ ਕੰਮ ਰੱਖਿਆ ਹੁੰਦਾ, ਕਰੀ ਜਾ ਕੰਮ ਦਵਾ ਦਵ, ਪੈਸਾ ਧੇਲਾ ਸਾਨੂੰ ਚਾਹੀਦਾ ਵਾ।
ਉਹ ਮੈਂ ਤਾਂ ਸੋਚਿਆ ਜਿਹੜਾ ਫੋਨ ਫਾਨ ਬੰਦ ਕੀਤਾ ਤੇ ਕਿਸੇ ਰਿਸ਼ਤੇਦਾਰ ਕੋਲ ਗਏ ਹੋਣੇ ਆ ਤੇ ਕਹਿਣਗੇ ਵੀ ਚੱਲ ਅੱਜ ਰਹਿਣ ਆ ਤੇ ਸਵੇਰੇ ਚੱਲ ਜਾਂਗੇ, ਫੋਨ ਖੋਲ ਲਾਂਗੇ ਆਪਣਾ।
ਪੱਕੀ ਗੱਲ ਇਹੋ ਜੀ, ਉਹਨੇ ਉਹਦਾ ਕੰਡਾ ਕੱਢਤਾ ਵਾ, ਤੁਸੀਂ ਮੰਨੋ ਜਾਂ ਨਾ ਮੰਨੋ। ਘਰ ਉਹਦਾ ਦਾਅ ਨਹੀਂ ਲੱਗਾ ਤਾਂ ਹੱਥਾਂ ਤੇ ਚੜਾ ਕੇ ਤਾਂ ਲੈ ਗਈ ਆ ਬਾਹਰ। ਤੇ ਜੇ ਮੈਂ ਭਰਜਾਈ ਨੂੰ ਫੋਨ ਕੀਤਾ ਤਾਂ ਉਹ ਕਹਿੰਦੀ ਇੱਥੇ ਆਈ ਨਹੀਂ। ਮੇਰਾ ਇਰਾਦਾ ਇੱਕ ਵਾਰ ਫੇਰ ਨਾ ਫੋਨ ਕਰਾਂ।
ਚੱਲ ਇੱਕ ਵਾਰੀ ਫੋਨ ਕਰਕੇ ਪੁੱਛ ਲੈ ਵੀ ਕਿਤੇ ਫਿਰ ਤੁਰ ਕੇ ਤੇ ਨਹੀਂ ਆ ਗਏ ਤੁਹਾਡੇ ਕੋਲ। ਪਤਾ ਤੇ ਲੱਗੇ ਵੀ ਉੱਥੇ ਆ ਕਿ ਕਿੱਥੇ।
ਇਹਦੀ ਭਰਜਾਈ ਦਾ ਸੁਭਾਅ ਚੰਗਾ, ਆਏ ਹੁੰਦੇ ਤਾਂ ਉਹਨੇ ਮੈਨੂੰ ਦੱਸ ਦੇਣਾ ਸੀ। ਮੈਨੂੰ ਨਹੀਂ ਲੱਗਦਾ ਵੀ ਉੱਥੇ ਆਈ ਹੋਊਗੀ। ਨਾਲੇ ਜਦੋਂ ਨਾ ਭੱਜ ਕੇ ਤੇ ਵਿਆਹ ਕਰਾਇਆ ਮਰਜ਼ੀ ਦੇ ਨਾਲ, ਤੇ ਹੁਣ ਕਿੱਥੇ ਉੱਥੇ ਜਾਣਾ ਵਾ?
ਚੱਲ ਹੁਣ ਵੀ ਲੜ ਕੇ ਤੇ ਉੱਥੇ ਗਈ ਸੀ, ਜਾਣਾ ਕਿਉਂ ਨਹੀਂ ਉੱਥੇ? ਉਹਨੂੰ ਬੜੀ ਸ਼ਰਮ ਹੈਗੀ ਆ ਵੀ ਨਹੀਂ ਜਾਣਾ ਉੱਥੇ।
ਹੁਣ ਮੈਂ ਕੀ ਕਰਾਂ, ਫੋਨ ਕਰਾਂ ਫਿਰ?
ਆਹੋ, ਉਹਦੇ ਪੇਕੇ ਕਰ ਲਾ ਫੋਨ।
ਚੱਲ ਕੋਈ ਗੱਲ ਨਹੀਂ, ਕਰ ਲੈਨੀ ਆ ਮੈਂ ਪੇਕੇ ਫੋਨ।
ਮੈਂ ਤਾਂ ਅੱਗੇ ਉਹਦੇ ਭਰਾ ਨੂੰ ਕੀਤਾ ਸੀ ਆਹ ਦੋ ਕੁ ਦਿਨ ਪਹਿਲਾਂ, ਤੇ ਉਦੋਂ ਮੈਨੂੰ ਕਹਿੰਦਾ ਵੀ ਭਾਜੀ ਅਜੇ ਤੱਕ ਤੇ ਨਹੀਂ ਆਏ ਸਾਡੇ ਕੋਲ। ਤੇ ਮੈਂ ਅੱਜ ਹੁਣ ਕੀਤਾ ਤਾਂ ਉਹਨਾਂ ਤੁਸੀਂ ਤਾਂ ਵੱਢ ਖਾ ਲਿਆ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ। ਹੱਥ ਧੋ, ਰੋਟੀ ਬੁਰਕੀ ਖਾਓ, ਰੋਟੀ ਪੱਕੀ ਆ।
ਚੱਲ।
ਅੰਤਰਿਆਂ ਤੇ ਰੋਟੀ ਖਾਣੀ ਵੀ ਮੁਹਾਲ ਹੋਈ ਆ, ਜਿੱਦਾਂ ਪੱਕੀਆਂ ਏਦਾਂ ਹੀ ਪਈਆਂ ਰਹਿੰਦੀਆਂ ਵਾ, ਨਾ ਕੋਈ ਧਿਆਨ ਕਰਦਾ ਰੋਟੀ ਵੱਲ ਤੇ ਨਾ ਹੋਰ। ਮੈਨੂੰ ਹੋਰ ਤੇ ਨਹੀਂ ਕਿਸੇ ਦਾ, ਮੈਨੂੰ ਤਾਂ ਮਾਤਾ ਦਾ ਵਾ। ਫਿਰ ਵੀ ਪੁੱਤ ਵਾ, ਜੰਮਿਆ ਪਾਲਿਆ ਵਾ, ਦੁੱਖ ਆਉਂਦਾ ਵਾ। ਪਰ ਜਦੋਂ ਆਪ ਹੁਦਰੇ ਨਿਆਣੇ ਹੋ ਜਾਂਦੇ ਨਾ, ਫੇਰ ਨਤੀਜਾ ਆ ਨਿਕਲਦਾ ਵਾ। ਆਪ ਤੇ ਮਰਨਾ ਹੀ ਮਰਨਾ, ਹੁਣ ਸਾਰੇ ਟੱਬਰ ਨੂੰ ਸੁੱਕਣੇ ਪਾਇਆ ਵਾ। ਵਾਕਈ ਮੰਮੀ ਦੀ ਗੱਲ ਤੇ ਠੀਕ ਵਾ, ਇੱਕ ਵਾਰ ਫੋਨ ਕਰਕੇ ਨਾ ਪੁੱਛ ਹੀ ਲੈਨੀ ਆ ਵੀ ਇੱਥੇ ਆਏ ਤੇ ਨਹੀਂ ਗੇ। ਹੈਲੋ, ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਜੀ? ਹਾਂਜੀ, ਅਸੀਂ ਵੀ ਠੀਕ ਠਾਕ, ਬੜਾ ਵਧੀਆ। ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ? ਹਾਂਜੀ ਹਾਂਜੀ, ਠੀਕ ਠਾਕ, ਬੜਾ ਵਧੀਆ ਇੱਥੇ ਵੀ। ਫੋਨ ਤੁਹਾਨੂੰ ਮੈਂ ਤਾਂ ਕੀਤਾ ਸੀ, ਕੁਝ ਉਹਨਾਂ ਦਾ ਪਤਾ ਨਹੀਂ ਲੱਗਾ, ਆਏ ਨਹੀਂ ਜਾਂ ਤੁਹਾਨੂੰ ਫੋਨ ਤੇ ਕੀਤਾ ਕਿ ਨਹੀਂ ਕੀਤਾ ਉਹਨਾਂ ਨੇ? ਨਹੀਂ ਕੀਤਾ? ਫੋਨ ਤੇ ਬੰਦ ਵਾ, ਅਸੀਂ ਵੀ ਕਰਦੇ ਆਂ, ਪਰ ਕੀ ਕਰੀਏ ਹੁਣ, ਕੋਈ ਥਹੁ ਪਤਾ ਤੇ ਲੱਗਣ ਨਹੀਂ ਡਿਆ। ਮੰਮੀ ਇੰਨੀ ਟੈਨਸ਼ਨ ਲੈਣ ਡਏ ਆ ਨਾ ਵੀ ਗੱਲ ਨਹੀਂ ਕਰਨ ਵਾਲੀ।
ਪਤਾ ਹੋਵੇ ਵੀ ਕਿੱਥੇ ਆ, ਫੇਰ ਤਾਂ ਅਸੀਂ ਪਿੱਛੇ ਜਾਈਏ। ਜਦੋਂ ਸਾਨੂੰ ਪਤਾ ਹੀ ਨਹੀਂਗਾ ਵੀ ਕਿੱਥੇ ਆ ਤੇ ਕਿੱਥੇ ਪਿੱਛੇ ਜਾਈਏ। ਭੈਣ ਭਰਾਵਾਂ ਨੂੰ ਸਾਰਿਆਂ ਨੂੰ ਫੋਨ ਕੀਤਾ ਵਾ, ਸਾਰੇ ਇਹੋ ਗੱਲ ਹੀ ਕਹਿੰਦੇ ਵੀ ਸਾਡੇ ਕੋਲ ਨਹੀਂ ਆਏ। ਹੁਣ ਆ ਜਾ ਕੇ ਤੁਹਾਡੀ ਕੁੜੀ ਆ, ਜੇ ਆਉਂਦੇ ਵੀ ਤਾਂ ਆਉਣਾ ਤੇ ਤੁਹਾਡੇ ਕੋਲ ਹੀ, ਹੋਰ ਉਹਨਾਂ ਕਿੱਥੇ ਜਾਣਾ ਸੀ? ਹਾਂਜੀ। ਨਹੀਂ, ਸਾਨੂੰ ਤਾਂ ਕੋਈ ਉੱਗ ਸੁੱਗ ਨਹੀਂ ਜੇ ਲੱਗੀ। ਸਗੋਂ ਨਾ ਇਹਨੇ ਪਿੱਛੇ ਜੇ ਨਾ ਸੋਨੇ ਦਾ ਸੈੱਟ ਜਿਹੜਾ ਸੀ ਨਾ, ਉਹ ਵੀ ਮੈਨੂੰ ਨਹੀਂ ਪਤਾ ਵੀ ਵੇਚ ਲਿਆ ਕਿ ਕੀ ਕੀਤਾ ਵਾ। ਜਦੋਂ ਇੱਥੋਂ ਰਹਿ ਕੇ ਆਈ ਨਾ, ਆਣ ਕੇ ਇਹਨੇ ਬੜਾ ਕਪੱਤ ਪਾਇਆ ਸੀ ਵੀ ਮੇਰਾ ਕੱਢ ਲਿਆ ਵਾ, ਇਹ ਸਿੱਧਾ ਮੇਰਾ ਨਾਂ ਲਾਉਂਦੀ ਸੀ। ਹਾਂਜੀ। ਹੁਣ ਇਹ ਤਾਂ ਮਹਾਰਾਜ ਜਾਣਦਾ ਨਾ ਇਹਨਾਂ ਦੇ ਦਿਲ ਵਿੱਚ ਕੀ ਗੱਲ ਆ, ਕੀ ਕਰਦੇ ਫਿਰਦੇ ਆ। ਜਦੋਂ ਘਰ ਕਿਸੇ ਨੂੰ ਦੱਸਿਆ ਹੀ ਨਹੀਂ, ਕਿਸੇ ਨੂੰ ਪੁੱਛਿਆ ਹੀ ਨਹੀਂ, ਤਾਂ ਅਸੀਂ ਕੀ ਕਹਿ ਸਕਦੇ ਆ? ਪਰ ਇੱਕ ਮਾਂ ਵਾ ਨਾ, ਫਿਰ ਵੀ ਉਹ ਤੜਫਦੀ ਫਿਰਦੀ ਵਿਚਾਰੀ। ਚਲੋ ਉਹ ਤਾਂ ਕੋਈ ਗੱਲ ਨਹੀਂ, ਪਰ ਜੇ ਤੁਹਾਡੇ ਕੋਲ ਆਉਣਗੇ ਨਾ, ਤੁਸੀਂ ਦੱਸ ਜ਼ਰੂਰ ਦਿਓ। ਤੇ ਤੁਸੀਂ ਵੀ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਪੁੱਛੋ ਹਾਂ, ਕਿਤੇ ਇੱਧਰ ਦੇ ਰਿਸ਼ਤੇਦਾਰਾਂ ਵਿੱਚ ਨਾ ਗਏ ਹੋਣ। ਹਾਂਜੀ। ਨਹੀਂ ਨਹੀਂ, ਮੰਮੀ ਦਾ ਤਾਂ ਧਿਆਨ ਰੱਖਣ ਹੀ ਡਏ ਆ, ਪਰ ਨਾ ਅਸੀਂ ਤੇ ਬੜਾ ਪਛਤਾਉਂਦੇ ਆ ਵੀ ਜਦੋਂ ਆਇਆ ਸੀ ਨਾ ਲੈ ਕੇ ਇਹਨੂੰ, ਅਸੀਂ ਉਦੋਂ ਤੁਹਾਡੇ ਕੋਲ ਵਾਪਸ ਭੇਜ ਦੇਣਾ ਸੀ, ਨਹੀਂ ਰੱਖਣਾ ਘਰ। ਗਲਤੀ ਹੋ ਗਈ ਸਾਡੇ ਕੋਲ ਵੀ। ਚਲੋ ਠੀਕ ਆ, ਕੋਈ ਗੱਲ ਨਹੀਂ, ਜੇ ਪਤਾ ਲੱਗੂ ਤੁਹਾਨੂੰ ਦੱਸਿਓ ਜ਼ਰੂਰ। ਚੰਗਾ, ਸਤਿ ਸ਼੍ਰੀ ਅਕਾਲ। ਲੈ ਦੱਸ, ਉਹ ਤੇ ਕਹਿਣ ਡਈ ਸਾਡੇ ਕੋਲ ਵੀ ਨਹੀਂ ਆਏ, ਨਾ ਕੋਈ ਫੋਨ ਕੀਤਾ ਵਾ। ਕਿਹੜੇ ਖੂਹ 'ਚ ਨਖੱਤੀ ਪੈ ਗਈ ਲੈ ਕੇ ਉਹਨੂੰ। ਚੱਲ ਕੋਈ ਗੱਲ ਨਹੀਂ, ਲੱਗ ਜੂਗਾ ਹੁਣ ਪਤਾ ਕੀ ਕਰਨਾ ਫਿਰ।